ਪਹਾੜਾਂ ਦੇ ਮਜ਼ੇ ਲੈ ਰਹੇ ਆ ਛੱਲੀਆਂ ਖਾ ਖਾ ਕੇ। ਦੇਖੋ ਛੱਲੀ ਚੱਲਦੀ, ਪਿੱਛੇ ਵੀ ਛੱਲੀਆਂ ਚੱਲਦੀਆਂ।
ਖਾਣੀਆਂ
ਗੱਡੀ ਚੱਕ ਲਈ ਆ ਆਪਣੀ ਆਪਾਂ ਹੁਣ, ਤੇ ਵਿਊ ਦੇਖੋ ਤੁਸੀਂ। ਦੋ ਤਿੰਨ ਦਿਨ ਤੱਕ ਫੇਰ ਦੁਬਾਰਾ ਆਵਾਂਗੇ ਤੇ ਮਨਾਲੀ ਦੇ ਕੋਲੇ ਰੁਕੇ ਆ ਆਪਾਂ। ਦੇਖੋ ਵਿਊ, ਉਹ ਬਰਫ਼ ਵਾਲੀ ਪਹਾੜੀ ਦੇ ਮੁੱਢੋਂ ਮੁੜ ਕੇ ਆਏ ਆ, ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਸੀ ਕਰਕੇ। ਹੋ ਮੇਰੇ ਸਰੀਰ ਦਾ ਟੈਂਪਰੇਚਰ ਡਾਊਨ ਹੋ ਗਿਆ ਗਰਮ ਸਰਦ ਹੋਣ ਕਰਕੇ, ਤੇ ਛਿਆਨਵੇਂ ਸਾਢੇ ਪਚਾਨਵੇਂ ਕੁ ਰਹਿ ਗਿਆ ਸੀ ਟੈਂਪਰੇਚਰ, ਇਸ ਕਰਕੇ ਥੋੜ੍ਹੀ ਉਹਨਾਂ ਪ੍ਰੋਬਲਮ ਆਈ ਆ। ਹੁਣ ਡਾਕਟਰ ਸਾਹਿਬ ਆ ਆਪਣੇ ਭਾਰਦਵਾਜ ਸਾਹਿਬ ਫਿਲੌਰ ਵਾਲੇ, ਉਹਨਾਂ ਨੂੰ ਫੋਨ ਕੀਤਾ ਸੀ ਅਤੇ ਉਹਨਾਂ ਨੇ ਦੱਸਿਆ ਕਿ ਕਿਹੜੀ ਕਿਹੜੀ ਮੈਡੀਸਨ ਲੈਣੀ ਆ, ਅਤੇ ਨਾਲ ਕਹਿੰਦੇ ਗਰਮ ਚੀਜ਼ ਥੋੜ੍ਹੀ ਜਿਹੀ ਕੌਫੀ ਕੂਫੀ ਵਗੈਰਾ ਪੀਣੀ ਪੈਣੀ ਆ। ਹੁਣ ਉੱਥੋਂ ਦੇਖਦੇ ਹਾਂ ਕੌਫੀ ਕੂਫੀ। ਆਹ ਦੇਖੋ ਵਾਟਰਫਾਲ, ਇਹ ਤੁਹਾਨੂੰ ਇੱਥੇ ਦਿਖਾ ਦਿੰਦੇ ਰੁਕ ਕੇ ਮਾੜਾ ਜਿਹਾ। ਬਹੁਤ ਸੋਹਣਾ ਵਾਟਰਫਾਲ ਆ, ਇੱਦਾਂ ਦਾ ਵਾਟਰਫਾਲ ਕੋਈ ਕੋਈ ਮਿਲਦਾ। ਇੱਕ ਚੱਕਰ ਪਤਾ ਕੀ ਹੋ ਗਿਆ?
ਹੂੰ
ਚੱਕਰ ਕੀ ਜਾਣੀ ਚਾਹ ਮੈਂ ਪੀਂਦਾ ਨਹੀਂ,
ਹੂੰ ਚਾਹ ਪੀ ਲਈ ਸੀ?
ਚਾਹ ਮੈਂ ਪੀਂਦਾ ਨਹੀਂ, ਨਹੀਂ ਪੀ ਨਹੀਂ ਲਈ ਸੀ ਚਾਹ ਮੈਂ ਪੀਂਦਾ ਨਹੀਂ, ਅਤੇ ਗਰਮ ਚੀਜ਼ ਦੀ ਲੋੜ ਸੀਗੀ ਸਰੀਰ ਨੂੰ।
ਹੂੰ ਆਹੋ,
ਪਾਣੀ ਠੰਡਾ ਪੀ ਗਏ ਆ ਜਾਂ ਠੰਡਾ ਠੰਡਾ ਪੀ ਲਿਆ, ਉਹਦੇ ਕਰਕੇ ਪ੍ਰੋਬਲਮ ਹੋਈ ਆ। ਜੇ ਗਰਮ ਮਾੜਾ ਮੋਟਾ ਕੌਫੀ ਕੂਫੀ ਥੋੜ੍ਹੀ ਬਹੁਤੀ ਵੀ ਪੀ ਲੈਂਦੇ ਨਾ।
ਤਬੀਅਤ ਤਾਂ ਤੁਹਾਡੀ ਪਹਿਲਾਂ ਹੀ ਨਹੀਂ ਠੀਕ ਸੀਗੀ,
ਡੈਡੀ, ਡੈਡੀ,
ਹਾਂ
ਫਿਰ ਅੰਦਰ ਦੀ ਗਰਮੈਸ਼ ਜੀ ਨਹੀਂ ਸੀਗੀ।
ਹਾਂ, ਉਹ ਥੋੜ੍ਹਾ ਜਿਹਾ ਬਿਮਾਰ ਹੋਣ ਨਾ ਹੋਇਆ ਦੋ ਤਿੰਨ ਦਿਨ।
ਮੈਂ ਦੱਸਦਾ।
ਆ ਫੜੀ ਜਾ ਵੀਰ।
ਡੈਡੀ, ਬਾਰ ਬਾਰ ਬਾਹਰ ਨਹੀਂ ਨਿਕਲੇਗੀ।
ਨਹੀਂ, ਹੁਣ ਨਹੀਂ ਆਪਾਂ ਨਿਕਲਣ ਦਿੰਦੇ ਬਾਹਰ।
ਨਹੀਂ।
ਨਹੀਂ, ਆਪਾਂ ਜਾਣਾ ਨਹੀਂ ਹੁਣ ਬਾਹਰ, ਟੈਨਸ਼ਨ ਨਾ ਲਓ। ਨਿਆਣੇ ਟੈਨਸ਼ਨ ਬਹੁਤ ਲੈਂਦੇ ਇੱਕ ਤਾਂ।
ये क्या कर रहा है?
ਬੱਕਰੀਆਂ ਬੁੱਕਰੀਆਂ ਚਾਰਦਾ ਹੋਣਾ।
इनको नहीं ठंड लग रही ना ऐसे देखो।
ਹੁਣ ਤਾਂ ਧੁੱਪ ਨਿਕਲ ਗਈ ਆ।
ਇੱਕ ਆਹ ਵਾਟਰਫਾਲ ਆ।
ਹੁਣ ਤਾਂ ਧੁੱਪ ਨਿਕਲੀ, ਹੁਣ ਤਾਂ ਆਪਾਂ ਨੂੰ ਜਾਣਾ ਚਾਹੀਦਾ।
ਇੱਕ ਉੱਦਾਂ ਵੀ ਟਾਈਮ ਵੀ ਬਹੁਤ ਹੋ ਗਿਆ, ਟਾਈਮ ਵੀ ਹੁਣ ਛੇ ਵੱਜਣ ਵਾਲੇ ਆ, ਸਾਢੇ ਪੰਜ ਹੋ ਗਏ ਆ।
ਗੱਡੀ 'ਚ ਇੱਕ ਠੰਡ ਠੰਡ ਨਾਲ ਜ਼ਿਆਦਾ ਆ।
ਹਾਂ, ਉਹਨਾਂ ਹੋ ਜਾਂਦਾ ਬੈਠੇ ਰਹਿਣ ਨਾ ਵਿੱਚੋਂ ਜਦੋਂ ਨਿਕਲਦੇ ਆ ਹੀਟ ਵਾਲੇ, ਹੀਟ ਆਪਾਂ ਲਾਈ ਤਾਂ ਨਹੀਂ ਸੀ ਪਰ ਥੋੜ੍ਹੀ ਗਰਮੈਸ਼ ਤਾਂ ਹੋਈ ਜਾਂਦੀ ਗੱਡੀ।
ਹੂੰ।
ਹੀਟ ਕਿਤੇ ਕਿਤੇ ਲਾਉਣੀ ਪੈਂਦੀ ਆ ਸ਼ੀਸ਼ਾ ਸਾਫ਼ ਕਰਨ ਲਈ।
ਹੁਣ ਯਾਰ ਇੱਧਰ ਬਹੁਤ ਹੁਣ ਖਲਾਰਾ ਪਾਉਣ ਲੱਗ ਪਏ ਲੋਕੀ, ਬੋਤਲਾਂ ਬੋਤਲਾਂ ਕਾਗਜ਼ ਬਹੁਤ ਪਾਉਣ ਲੱਗ ਪਾਉਣ ਲੱਗ ਪਏ, ਕਚਰਾ ਖਲਾਰਾ।
ਲੋਕੀ ਬਹੁਤ ਖਲਾਰਾ ਪਾਉਂਦੇ, ਸਹੀ ਗੱਲ ਆ। ਸ਼ਰਮ ਚਾਹੀਦੀ ਹੈ ਲੋਕਾਂ ਨੂੰ ਆਪਣੇ ਆਪ ਕਿ ਇੰਨੀ ਸੋਹਣੀ ਵਧੀਆ ਥਾਂ 'ਤੇ ਤੁਸੀਂ ਗੰਦ ਪਾਉਣ ਲੱਗੇ ਆ।
ਹਾਂ, ਇਹ ਤਾਂ ਬੋਤਲਾਂ ਚਿਪਸਾਂ ਦੇ ਰੈਪਰ, ਬਿਸਕੁਟਾਂ ਦੇ, ਪਾਣੀ ਵਾਲੀਆਂ ਬੋਤਲਾਂ।
ਹੂੰ
ਹਾਂ, ਸਾਈਡ ਸਾਈਡ ਤੇ।
ਹੂੰ
ਇਹਨੂੰ ਪ੍ਰਕਿਰਤੀ ਨੂੰ ਥੋੜਾ ਸਾਫ਼ ਸੁਥਰਾ ਰੱਖੋਗੇ ਤਾਂ ਹੀ ਆਉਣ ਵਾਲਾ ਬੰਦਾ ਦੁਬਾਰਾ ਵੜਦਾ ਆ। ਹੁਣ ਆਪਾਂ ਗੰਦ ਪਾਵਾਂਗੇ ਤੇ ਇੱਥੇ ਫਿਰ ਆਉਣ ਦਾ ਫਾਇਦਾ ਵੀ ਕੀ ਫਿਰ?
ਹੂੰ
ਘਰ 'ਚ ਵੀ ਇੱਦਾਂ ਖਲਾਰੇ ਪਾਉਂਦੇ ਹੋਣੇ ਨੇ।
ਹੂੰ
ਆਹ ਦੇਖੋ ਕਿੱਥੋਂ ਆਉਂਦਾ ਨਾ ਵਾਟਰਫਾਲ।
ਵਿਊ ਇਹ ਸਾਰੇ ਵੀਡੀਓ 'ਚ ਕੈਦ ਕਰ ਰਹੇ ਆ ਆਪਾਂ।
जब वापस आ रहे थे ना हम, तब जयवीर तो रो ही पड़ा।
ਹੂੰ
अरे नहीं, वापस नहीं जाना, मैंने बर्फ देखनी है।
ਨਿਆਣਿਆਂ ਨੂੰ ਨਾ ਪਤਾ ਕਿ ਸਿਹਤ ਵੀ ਜ਼ਰੂਰੀ ਹੁੰਦੀ ਆ।
हाँ, अभी नहीं। हाँ।
ਚੱਲ ਕੋਈ ਨਾ, ਐਨ ਐਂਡ ਤੱਕ ਵਿਊ ਦਾ ਦਿਖਾਤੇ ਆਪਾਂ ਸਾਰਿਆਂ ਨੂੰ। ਆਪਾਂ ਦੇਖਦੇ ਹਾਂ ਖਰੇ ਪਰਮਿਟ ਆਪਾਂ ਲੈ ਹੀ ਲੈਣਾ ਉਧਰ ਨੂੰ, ਪਰਮਿਟ ਲੈ ਕੇ ਆਪਣੀ ਗੱਡੀ ਲੈ ਜਾਵਾਂਗੇ। ਆਪਣੀ ਗੱਡੀ 'ਚ ਨਾਲੇ ਕੰਫਰਟੇਬਲ ਜਿਹਾ ਲੱਗਦਾ ਮੈਨੂੰ।
हम्म। ਪਰਮਿਟ ਦੋ ਦਿਨ ਖਰੇ ਪਹਿਲਾਂ ਕਹਿੰਦੇ ਕਰਨਾ ਪੈਂਦਾ ਹੈ ਨਾ।
ਹੂੰ
ਉੱਪਰ ਪੈਂਦਾ ਮੀਂਹ ਹਜੇ।
ਹੂੰ
ਡੈਡੀ, ਡੈਡੀ, ਦੋ ਦਿਨਾਂ ਤੋਂ ਬਾਅਦ ਚ ਜਾਵਾਂਗੇ, ਤਿੰਨ ਦਿਨਾਂ ਦੇ ਤਿੰਨ ਦਿਨ ਜ਼ਿਆਦਾ ਆ।
ਹਾਂਜੀ, ਠੀਕ ਠੀਕ ਹੈ, ਠੀਕ ਹੈ। ਆਪਾਂ ataltunnel ਨਿਕਲੇ ਆਏ ਆ ਤੇ ਹੁਣ ਆਪਾਂ ਜਾ ਰਹੇ ਆ ਮਨਾਲੀ ਨੂੰ। ਉੱਥੋਂ ਫਿਰ ਦੋ ਕੁ ਦਿਨ ਤੱਕ ਦੇਖਦੇ ਆ, ਫੇਰ ਇੱਕ ਗੇੜਾ ਮਾਰਾਂਗੇ। ਤੁਹਾਨੂੰ ਪਤਾ ਹੀ ਆ, ਪੰਦਰਾਂ ਦਿਨ ਲਈ ਆਈਦਾ ਆ, ਤੇ ਮਾੜਾ ਮੋਟਾ ਬੰਦਾ ਅੱਜ ਮੀਂਹ 'ਚ ਘੁੰਮ ਲਿਆ, ਉੱਦਣ ਨੂੰ ਫਿਰ ਧੁੱਪ 'ਚ ਘੁੰਮ ਲਵਾਂਗੇ। ਧੁੱਪ 'ਚ ਵਿਊ ਥੋੜ੍ਹੇ ਜਿਹਾ ਜ਼ਿਆਦਾ ਵਧੀਆ ਆਉਂਦੇ ਆ, ਮੀਂਹ 'ਚ ਆਪਣੇ ਅਲੱਗ ਤਰ੍ਹਾਂ ਦੇ ਆਉਂਦੇ ਆ, ਧੁੱਪ 'ਚ ਵੀ ਬਹੁਤ ਸੋਹਣੇ ਆਉਂਦੇ ਆ। ਇੱਧਰ ਵਿਊ ਸਾਰੇ ਟੌਪ ਤੋਂ ਟੌਪ ਹੀ ਆ। ਮਨਾਲੀ ਲੰਘਦੇ ਸਾਰੇ ਵਿਊ ਐਨ ਵਧੀਆ ਆ ਜਾਂਦੇ ਆ। ਕਿਉਂ ਸਤਿੰਦਰ?
ਹੋਰ ਅੱਖਾਂ ਨਹੀਂ ਥੱਕਦੀਆਂ।
ਪਰ ਉੱਦਾਂ ਜਿੱਦਾਂ ਹੁਣ ਮੰਡੀ ਤੋਂ ਪਿੱਛੇ ਪਿੱਛੇ ਵਿਊ ਕੱਚੀਆਂ ਪਹਾੜੀਆਂ ਜਿਹੀਆਂ ਦੇ ਆ, ਜਦੋਂ ਮੰਡੀ ਲੰਘਦੇ ਆ ਉਹ ਉਦੋਂ ਵੀ ਬਹੁਤ ਟੌਪ ਦੇ ਵਿਊ ਆ ਜਾਂਦੇ ਆ।
ਹੂੰ
ਪਰ ਉਸ ਤੋਂ ਬਾਅਦ ਜਦੋਂ ਮਨਾਲੀ ਟੱਪਦੇ ਆ ਫਿਰ ਤਾਂ ਆਹ ਸਿਰੇ ਵਾਲੇ ਆਉਂਦੇ ਆ ਨਾ, ਵਿੱਚੇ ਬਰਫ਼ ਵਾਲੇ ਵਿੱਚੇ।
ਫੇਰ ਮਨਾਲੀ ਟੱਪ ਕੇ ਫੇਰ ਉਹਦੇ rohtang ਵਾਲੇ।
ਹਾਂ, ਆਹ ਚੱਕਰ ਆ। ਇਹ ਵੀਡੀਓ ਪਾਰਟ ਦੇ ਹਿਸਾਬ ਨਾਲ ਆਪਾਂ ਪਾਈ ਦੀਆਂ, ਅੱਗੇ ਦੀ ਅੱਗੇ ਫਿਰ ਕੱਢ ਕੇ ਬਲੌਗ ਆਪਣਾ ਦੇਖ ਲਿਆ ਕਰੋ। ਉਹ ਸਾਹਮਣੇ ਵਾਟਰਫਾਲ ਦੇਖੋ, ਛੋਟਾ ਜਿਹਾ, ਕਿੰਨਾ ਸੋਹਣਾ।
ਹੂੰ ਆਹ ਕਿੱਥੇ ਕਿੱਥੇ ਜਾ ਕੇ ਲਾਏ ਹੋਏ ਆ ਹਨਾ, ਆਹ ਜਾਲੀਆਂ ਜਿਹੀਆਂ ਅੱਧੀਆਂ ਤੇ ਟੁੱਟ ਗਈਆਂ।
ਹੂੰ ਹੂੰ
ਸ਼ੇਰ ਸ਼ੂਰ ਦਿਸ ਪਵੇ।
ਸ਼ੇਰ ਨਾ ਦੱਸ ਪਾਉਣਾ ਤੈਨੂੰ, ਦਿਨੇ ਸ਼ੇਰ ਉੱਦਾਂ ਨਹੀਂ ਨਿਕਲਦੇ।
ਕੀ ਪਤਾ ਕੀ ਪਤਾ ਮੈਂ ਕਿਹਾ ਬੈਠਾ ਦੇਖਦਾ ਹੀ ਹੋਣਾ ਵਾ, ਝਾਤੀਆਂ ਮਾਰਦਾ ਹੋਣਾ।
ਨਹੀਂ ਨਹੀਂ, ਹਾਂ ਗੱਡੀ ਲੰਘੀ ਆ, ਉਹ ਬੈਠੀ ਸਤਿੰਦਰ ਵਿੱਚ।
ਯਾਰ ਇਹ ਜੀਤੇ ਉਹਨਾਂ ਦੀ ਗੱਡੀ ਲੰਘੀ। ਆਹੋ,
ਹਾਂ,
ਰੁਮਾਲ ਜਿਹਾ ਬੰਨ ਕੇ ਬੈਠੀ ਆ, ਕਿਤੇ ਦਿਹਾੜੀ ਸੌਣ ਪਵੇ।
ਇਹ ਵੀ ਪਹਿਲਾਂ ਵੀ ਆਪਾਂ ਵੀਡੀਓ ਬਣਾਈਆਂ ਜਿੱਦਾਂ, ਇਹ ਨਾ ਸੋਚਿਓ ਕਿ ਆਪਣਾ ਲਿਬਾਸ ਬਦਲ ਲੈਂਦੇ ਆ।
ਹਮ।
ਇਹ ਰੁਮਾਲ ਹੀ ਇਕੱਲਾ ਬੰਨਿਆ ਇਹਨੇ, ਰੁਮਾਲ ਉਹ ਵੀ ਗਿਫਟ ਕੀਤਾ ਉੱਥੇ ਇਹਨੂੰ, ਗੁਆਂਢੀ ਆ ਜਿੱਦਾਂ, ਬਹੁਤ ਪਿਆਰ ਮੁਹੱਬਤ ਆ ਉਹਨਾਂ ਨਾਲ, ਦਸ ਸਾਲ ਹੋ ਗਏ। ਉਹਨਾਂ ਨੇ ਗਿਫਟ ਕੀਤਾ ਕਰਕੇ ਤਾਂ ਬੰਨਿਆ ਸੀ, ਕਿਉਂਕਿ ਅਗਲਾ ਸੋਚਦਾ ਹੋਵੇ ਕਹਿਣਾ ਮੈਂ ਗਿਫਟ ਕੀਤਾ, ਇਹਨਾਂ ਨੇ ਬੰਨਿਆ ਨਹੀਂ। ਨਹੀਂ ਤਾਂ ਉੱਦਾਂ ਲਿਬਾਸ ਆਪਣਾ ਪੰਜਾਬੀ ਉੱਦਾਂ ਹੀ ਆ ਪਹਿਰਾਵਾ, ਅਸੀਂ ਬਦਲੀਦਾ ਨਹੀਂ ਉੱਦਾਂ।
ਵੈਸੇ ਵੀ ਪੰਜਾਬੀ ਪਹਿਰਾਵੇ ਪਹਿਨਦੇ ਆ, ਸਲਵਾਰ ਸੂਟ ਹੀ ਪਾਉਂਦੇ ਆ।
ਹੂੰ ਇੱਕ ਰੁਮਾਲ ਹੀ ਬੰਨ੍ਹਦੇ ਆ, ਚੱਲ ਰੁਮਾਲ ਤਾਂ ਆਪਣੇ ਵੀ ਹੁਣ ਸਿੱਖਾਂ ਦੀਆਂ ਉਹ ਢੱਕ ਲੈਂਦੇ ਆ।
ਆਪਣੇ ਵੀ ਸਿਰ ਢੱਕ ਲੈਂਦੇ ਆ। ਹਾਂ, ਖੜ ਗਏ ਤੁਹਾਨੂੰ।
ਤੇ ਦੇਖੋ ਮੈਂ ਯਾਰ ਥੋੜ੍ਹਾ ਜਿਹਾ ਪ੍ਰੋਬਲਮ ਜਿਹੀ ਹੋ ਗਈ ਸੀ, ਮੈਨੂੰ ਹਵਾ ਲੱਗ ਗਈ ਪਤਾ ਨਹੀਂ, ਮੇਰੀ ਉੱਦਾਂ ਵੀ ਸਿਹਤ ਦੋ ਤਿੰਨ ਦਿਨ ਤੋਂ ਠੀਕ ਨਹੀਂ ਸੀਗੀ। ਅਤੇ ਪਰ ਜਦੋਂ rohtang ਗਏ, rohtang ਉੱਥੋਂ ਸੀਗਾ ਸੱਤ ਅੱਠ ਕਿਲੋਮੀਟਰ ਸੀਗਾ। rohtang ਜਦੋਂ ਗਏ ਉੱਥੋਂ ਗੱਡੀ ਵੀ ਕਰ ਲਈ, ਕਿਉਂਕਿ ਆਪਣੇ ਕੋਲ ਪਾਸ ਨਹੀਂ ਬਣਾਇਆ ਸੀਗਾ। ਗੱਡੀ ਵੀ ਕਰ ਲਈ ਅਤੇ ਗੱਡੀ ਕਰਨ ਤੋਂ ਬਾਅਦ ਤਬੀਅਤ ਜ਼ਿਆਦਾ ਵਿਗੜ ਗਈ।
ਬੰਦ ਤੱਕ ਪਹੁੰਚ ਗਏ ਸੀ।
ਗੱਡੀ ਵਾਲੇ ਨੂੰ ਵੀ ਫਿਰ ਹਜ਼ਾਰ ਰੁਪਈਆ ਦਿੱਤਾ, ਉੱਦਾਂ ਪੰਜ ਹਜ਼ਾਰ ਮੰਗਦਾ ਸੀ, ਅਤੇ ਉਹ ਫਿਰ ਥੋੜ੍ਹਾ ਉਰੇ ਵਾਪਸ ਆ ਗਿਆ ਕਰਕੇ ਤਾਂ ਉਹਨੂੰ ਫਿਰ ਹਜ਼ਾਰ ਕੁ ਰੁਪਈਏ ਨਾਲ ਮੰਨ ਗਿਆ। ਉਹ ਕਹਿੰਦਾ ਚਲੋ ਹਜ਼ਾਰ ਹੀ ਦੇ ਦਿਓ ਕੋਈ ਨਾ। ਅਤੇ ਸਿਹਤ ਖਰਾਬ ਹੋਣ ਕਰਕੇ ਸਾਨੂੰ ਥੋੜ੍ਹਾ ਜਿਹਾ ਉਰਿਓਂ ਮੁੜਨਾ ਪਿਆ। ਉੱਦਾਂ ਬਰਫ਼ ਬੁਰਫ ਤਾਂ ਆਲੇ ਦੁਆਲੇ ਪਈ ਸੀ, ਪਹਿਲੇ ਬਲੋਗਾਂ 'ਚ ਤੁਸੀਂ ਦੇਖ ਹੀ ਲਿਆ ਹੋਣਾ, ਪਰ ਉੱਥੇ ਮੇਨ ਜਿੱਥੇ ਬਰਫ਼ ਪਈ ਉੱਥੇ ਨਹੀਂ ਜਾ ਹੋਇਆ। ਉੱਥੇ ਆਪਾਂ ਹੁਣ ਦੋ ਤਿੰਨ ਦਿਨ ਤੱਕ ਦੇਖਦੇ ਉੱਧਰ ਨੂੰ ਜਾਵਾਂਗੇ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਉਰੇ ਮੁੜੇ। ਹੁਣ ਜ਼ਿਆਦਾ ਸਿਹਤ ਖਰਾਬ ਹੋ ਗਈ ਸੀ, ਸਰੀਰ ਸਾਰਾ ਕੰਬਣ ਲੱਗ ਪਿਆ ਸੀ। ਪਹਿਲਾਂ ਟੈਂਪਰੇਚਰ ਡਾਊਨ ਹੋ ਗਿਆ ਸਰੀਰ ਦਾ, ਉਸ ਤੋਂ ਬਾਅਦ ਬੁਖਾਰ ਹੋ ਗਿਆ, ਤਾਂ ਕਰਕੇ ਫਿਰ ਉੱਥੋਂ ਵਾਪਸ ਆਉਣਾ ਪਿਆ। ਇੱਕ ਦਵਾਈ ਦਵੂਈ ਵੀ ਗੱਡੀ ਦੇ ਪਿੱਛੇ ਹੀ ਪਈ ਸੀ, ਬਾਕੀ ਥੋੜ੍ਹੀ ਦਵਾਈ ਸੀਗੀ, ਬਾਕੀ ਦਵਾਈ ਉੱਥੇ ਮੇਨ ਦਵਾਈ ਜਿਹੜੀ ਸਾਰੀ ਬੁਖਾਰ ਬੁਖੂਰ ਦੀ ਉਰਾ ਪਰਾ ਉਹ ਸਾਰਾ ਉੱਥੇ ਪਿਆ ਆ, ਜਿੱਥੇ ਮਕਾਨ ਮਨਾਲੀ ਕੋਲ ਲਿਆ ਆ, ਕਮਰਾ ਲਿਆ। ਗਾਈਆਂ ਮਜ਼ੇ ਲੈਂਦੀਆਂ ਗੱਭੇ ਖੜੀਆਂ ਰਹਿੰਦੀਆਂ ਵਾ, ਮਸਤ ਮੌਲਾ।
ਹੂੰ।
ਵੀਡੀਓ ਨੂੰ ਮਾੜਾ ਮੋਟਾ ਲਾਈਕ ਲੂਈਕ ਕਰ ਦਿਆ ਕਰੋ, ਬੰਦੇ ਨੂੰ ਹੱਲਾਸ਼ੇਰੀ ਦਿਆ ਕਰੋ ਕਿ ਗਾਂਹ ਹੋਰ ਵਧੀਆ ਵਧੀਆ ਚੀਜ਼ਾਂ ਬੰਦਾ ਦਿਖਾਉਂਦਾ ਤੁਹਾਨੂੰ। ਆਪਾਂ ਤਾਂ ਚੱਲ ਫਿਰਦੇ ਹੀ ਰਹੀਦਾ, ਮੈਨੂੰ ਬਹੁਤ ਸਾਲ ਹੋ ਗਏ ਘੁੰਮਦੇ ਫਿਰਦੇ ਨੂੰ, ਦਸ ਕੁ ਸਾਲ ਇੱਧਰ ਉੱਦਾਂ ਛੋਟਾ ਹੁੰਦਾ ਘੁੰਮਿਆ ਬਥੇਰੀ ਜਗ੍ਹਾ, ਪਰ ਦਸ ਕੁ ਸਾਲ ਤਾਂ ਇੱਧਰ ਲਗਾਤਾਰ ਹੀ ਹੋ ਗਏ ਆਉਂਦੇ ਨੂੰ। ਅਤੇ ਪਰ ਫਿਰ ਵੀ ਮਾੜਾ ਮੋਟਾ ਇੱਥੇ ਚਲੋ ਮੈਮਰੀ ਰਹਿ ਜਾਂਦੀ ਆ YouTube 'ਤੇ। ਲਾਈਕ ਲੂਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਜੇ ਵਧੀਆ ਲੱਗਦੀ ਆ ਵੀਡੀਓ। ਕੋਸ਼ਿਸ਼ ਤਾਂ ਬਹੁਤ ਰਹਿੰਦੀ ਆ ਕਿ ਵਧੀਆ ਤੋਂ ਵਧੀਆ ਬਣੇ, ਪਰ ਕਈ ਵਾਰੀ ਸਾਤੋਂ ਵੀ ਗਲਤੀਆਂ ਹੋ ਜਾਂਦੀਆਂ। ਹੁਣ ਕਈ ਬੰਦੇ ਗਲਤੀ ਦੱਸਦੇ ਵੀ ਆ, ਉਹ ਆਪਾਂ ਗੁੱਸਾ ਨਹੀਂ ਕਰੀਦਾ ਉਹਨਾਂ ਦਾ, ਆਪਾਂ ਸਮਾਂ ਖੁਸ਼ ਹੋਈਦਾ ਕਿ ਧੰਨਵਾਦ, thank you ਕਰੀਦਾ ਅਗਲੇ ਦਾ ਕਿ ਸਾਨੂੰ ਤੁਸੀਂ ਦੱਸਿਆ। ਅਤੇ ਤਾਂ ਕਰਕੇ ਦੱਸਿਆ ਕਰੋ, ਜਦੋਂ ਕੋਈ ਗਲਤੀ ਲੱਗਦੀ ਆ ਵਿੱਚ ਉਹਨੂੰ ਜ਼ਰੂਰ ਦੱਸਿਆ ਕਰੋ।
ਵੈਸੇ ਵੀ ਸਾਨੂੰ ਜਿੱਦਾਂ ਸੁਭਾਅ ਹੈਗਾ ਉਦਾਂ ਹੀ ਬੋਲ ਦਈਦਾ।
ਜਿੱਦਾਂ ਹੁਣ ਭਾਸ਼ਾ ਜਿਹੜੀ ਮੇਰੀ ਹੈਗੀ ਆ, ਜਿੱਦਾਂ ਮੈਂ ਆਮ ਤੌਰ 'ਤੇ ਬੋਲਦਾ ਹੀ ਆ, ਇੱਦਾਂ ਹੀ ਬੋਲਦਾ ਮੈਂ, ਕੋਈ ਇੱਦਾਂ ਨਹੀਂ ਕਿ ਜਾਣੀ ਕਿ ਐਵੇਂ ਸ਼ਹਿਰੀਆਂ ਵਾਂਗੂ ਬੋਲਣ ਲੱਗ ਪਵਾਂ, ਜਿੱਦਾਂ ਬਾਹਲਾ ਹੀ ਹੋਣ ਲੱਗ ਪੈਂਦਾ ਫਿਰ ਹੋਰ ਹੀ ਤਰ੍ਹਾਂ ਬੰਦੇ ਨੂੰ ਆਪਣੇ ਆਪ ਨੂੰ ਹੀ ਅਜੀਬ ਲੱਗਦਾ ਰਹਿੰਦਾ ਕਿ ਯਾਰ ਮੈਂ ਕਿਹੜੀ ਭਾਸ਼ਾ ਬੋਲੀ ਜਾਂਦਾ। ਜਿੱਦਾਂ ਮੈਂ ਹੈਗਾ ਆ ਉੱਦਾਂ ਹੀ ਬੋਲਦਾ ਆ। ਅਤੇ
ਆਹ ਦੇ ਬੈਲੂਨ ਉਹ ਪੈਰਾਂ ਜੈ ਵੀਰ ਦੇਖ ਲਾ, ਸੌਂ ਗਿਆ ਜੈ ਵੀਰ?
ਬੈਲੂਨ ਉਹਦੇ
ਤੇ ਤੂੰ ਜੰਗਲ ਚ ਜਾ ਕੇ ਦੇਖਿਆ।
ਹੂੰ ਮੈਂ ਜਾ ਕੇ ਦੇਖਿਆ ਜੰਗਲ 'ਚ ਸ਼ੇਰ ਸ਼ੇਰ ਕਰਦੀ ਰਹਿੰਦੀ ਆ।
ਹਾਂ,
ਹੂੰ
ਭੱਜਣ ਨੂੰ ਰਸਤਾ ਵੀ ਨਹੀਂ ਲੱਭਣਾ ਮੈਨੂੰ ਕੋਈ।
ਨਾ ਬਸ ਇੱਥੇ ਹੀ ਰੌਲਾ ਆ, ਸਹੀ ਗੱਲ ਹੈ।
ਹੂੰ। ਉਹ ਤੋਂ ਕਰਦੇ ਪਾਰਾ ਲੰਲੂ।
ਮਿੱਕੀ ਮਾਊਸ ਤੇ ਚੱਲਣਾ ਹੈ।
ਹੂੰ ਹੂੰ ਕੀ ਮਾਰਦਾ ਝੂਲਣਾ, ਝੂਲ ਲਈ, ਰੁਕ ਜਾ, ਗੱਡੀ ਲਾਉਣ ਨੂੰ ਤਾਂ ਪਹਿਲਾਂ ਦੇਖਿਆ ਕਰ।
ਮੈਂ ਚੜਾਉਣੀ ਮਿੱਕੀ ਮਾਊਸ ਤੇ। ਐ ਹੈ ਨਹੀਂ ਇੱਥੇ ਗੱਡੀ ਲਾਉਣ ਨੂੰ ਹੈ।
ਆਹ ਗਾਂਹ ਲਿਜਾਣੀ ਪੈਣੀ ਆ।
ਸਾਰੇ ਕਹਿੰਦੇ ਨਿਕਲੋ ਇੱਥੋਂ, ਛੇਤੀ ਟਾਈਮ ਹੋ ਜਾਣਾ।
ਆਪਾਂ ਲੇਟ ਵੀ ਬਹੁਤ ਹੋ ਗਏ ਆ, ਸਾਢੇ ਛੇ ਤਾਂ ਹੋ ਗਏ।
ਉਹਦੀ ਯਾਕ।
ਆਹ ਤੇ ਯਾਕ ਖੜੇ ਹਾਂ। ਆਹ ਤੇ ਘੋੜੇ, ਗਧਿਆਂ ਦੇ ਭਰਾ ਘੋੜੇ।
ਆਹ ਘੋੜੇ, ਘੋੜੇ ਦੇਖੇ, ਘੋੜੇ, ਘੋੜੇ ਦੇਖੇ ਕਦੇ?
ਉੱਥੇ ਮਨਾਲੀ ਜਾ ਕੇ ਦਵਾ ਦਿੰਨੇ ਆ।
ਉਹ ਹੈਗੇ, ਗਾਂ ਵੀ ਹੈਗੇ ਆ। ਇੱਥੇ ਤਾਂ ਰਸ਼ ਬਹੁਤ ਆ।
ਰੌਲਾ ਐਵੇਂ ਪਾਉਣ ਲੱਗ ਪੈਂਦਾ ਤੂੰ ਤਾਂ। ਤੈਨੂੰ ਬੜਾ ਵਧੀਆ ਪਤਾ ਆ ਕਿ ਉੱਥੇ ਫਿਰ ਟਾਈਮ ਲੱਗ ਜਾਣਾ, ਫੇਰ ਆਪਾਂ ਲੇਟ ਹੋ ਜਾਣਾ।
ਜਿੱਥੇ ਲਿਖਿਆ ਹੁੰਦਾ ਨਾ ਗੰਦਗੀ ਨਾ ਫੈਲਾਏ, ਉੱਥੇ ਆਟਾ ਹੀ ਲੋਕੀ ਗੰਦਗੀ ਜ਼ਿਆਦਾ ਫੈਲਾਉਂਦੇ।
ਲਾਉਂਦੇ ਆ।
ਚਮਕ ਰਹੀ ਹੈ ਨਾ ਬਰਫ਼ ਹੁਣ
ਹੂੰ, ਬਰਫ਼ ਚਮਕਦੀ ਆ।
ਔਰ ਬੱਦਲ ਵੀ ਨਿਕਲ ਆਏ ਆ।
ਅੱਜ ਫਿਰ ਤਾਜ਼ੀ ਪੈ ਗਈ ਕਰਕੇ ਨਾ।
ਹੂੰ। ਇਹ ਹੈਡ।